ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ। ਤੇ ਅੱਜ ਆਪਾਂ ਤੁਹਾਡੇ ਨਾਲ ਆਂਵਲੇ ਦੇ ਮੁਰੱਬੇ ਦੀ ਰੈਸਪੀ ਸ਼ੇਅਰ ਕਰਾਂਗੇ, ਜੋ ਬਹੁਤ ਹੀ ਆਸਾਨ ਤੇ ਬਹੁਤ ਸਿੰਪਲ ਤਰੀਕੇ ਨਾਲ ਬਣ ਕੇ ਤਿਆਰ ਹੋਊਗਾ। ਅੱਧਾ ਕਿਲੋ ਜਿਹੜਾ ਆਪਾਂ ਆਂਵਲਾ ਲੈ ਲਿਆ ਏ, ਇਹਨੂੰ ਆਪਾਂ ਪਹਿਲਾਂ ਹੀ ਧੋ ਲਿਆ ਸੀਗਾ। ਧੋਣ ਤੋਂ ਬਾਅਦ ਆਪਾਂ ਇਸ ਤਰੀਕੇ ਦਾ ਮੈਗੀ ਵਾਲਾ ਚਮਚਾ ਲੈ ਕੇ ਇਸ ਤਰੀਕੇ ਨਾਲ ਆਪਾਂ ਜਿਹੜੀ ਸ਼ੇਕ ਇਹਦੇ ਵਿੱਚ ਕਰ ਲਵਾਂਗੇ। ਤੇ ਕਰਨ ਤੋਂ ਬਾਅਦ ਪਾਣੀ ਅਸੀਂ ਗੈਸ ਉੱਪਰ ਗਰਮ ਹੋਣ ਵਾਸਤੇ ਰੱਖ ਲੈਣਾ ਏ। ਇੱਕ ਗੜਵੀ ਆਪਾਂ ਭਰ ਕੇ ਇਹਦੇ ਵਿੱਚ ਪਾਣੀ ਦੀ ਪਾਤੀ, ਪਾਣੀ ਗਰਮ ਹੋ ਚੁੱਕਾ ਤੇ ਹੁਣ ਆਪਾਂ ਇਹਦੇ ਵਿੱਚ ਪਾ ਲਵਾਂਗੇ ਆਂਵਲੇ ਜਿਹੜੇ ਅਸੀਂ ਰੱਖੇ ਹੋਏ ਸੀਗੇ। ਤੇ ਹੁਣ ਆਪਾਂ ਇਹਨੂੰ 2-3 ਮਿੰਟ ਵਾਸਤੇ ਕੁੱਕ ਕਰਨਾ। ਅਸੀਂ ਆਂਵਲਿਆਂ ਦਾ ਸਾਈਜ਼ ਜਿਹੜਾ ਬਿਲਕੁਲ ਛੋਟੇ ਵਾਲਾ ਲਿਆ ਹੋਇਆ, ਮੋਟੇ ਵਾਲਾ ਹੋਣ ਤੇ ਟਾਈਮ ਵੱਧ ਵੀ ਲੱਗ ਸਕਦਾ। ਥੋੜ੍ਹੀ ਜਿਹੀ ਫਿਟਕਰੀ ਪਾ ਲਵਾਂਗੇ ਇਹਦੇ ਵਿੱਚ, ਤਾਂ ਜੋ ਆਂਵਲਿਆਂ ਦਾ ਥੋੜ੍ਹਾ ਕਸੈਲਾਪਨ ਉਹ ਨਿਕਲ ਜਾਂਦਾ ਏ। ਤੇ ਤੁਸੀਂ ਦੇਖ ਸਕਦੇ ਹੋ, ਅਸੀਂ 2 ਮਿੰਟ ਵਾਸਤੇ ਅਸੀਂ ਇਹਨਾਂ ਨੂੰ ਉਬਾਲਿਆ, ਇਸ ਤਰੀਕੇ ਦਾ ਕਲਰ ਚੇਂਜ ਹੋ ਚੁੱਕਾ, ਸੌਫਟ ਵੀ ਹੋ ਚੁੱਕੇ ਨੇ। ਤੇ ਹੁਣ ਆਪਾਂ ਜਿਹੜਾ ਇਹਨਾਂ ਨੂੰ ਕੱਢ ਕੇ ਇੱਕ ਪਲੇਟ ਵਿੱਚ ਠੰਡੇ ਹੋਣ ਵਾਸਤੇ ਰੱਖ ਲਵਾਂਗੇ। ਇਸ ਤਰੀਕੇ ਨਾਲ ਆਪਾਂ ਸਾਰੇ ਜਿਹੜੇ ਕੱਢ ਲਵਾਂਗੇ ਤੇ ਪਾਣੀ ਅਸੀਂ ਇੱਕ ਸਾਈਡ ਤੇ ਰੱਖ ਲਵਾਂਗੇ। ਤੇ ਗੈਸ ਉੱਪਰ ਆਪਾਂ ਹੁਣ ਰੱਖਾਂਗੇ ਇੱਕ ਪਤੀਲਾ, ਤੇ ਉਹਦੇ ਵਿੱਚ ਜਿਹੜੀ ਆਪਾਂ ਪਾ ਲਵਾਂਗੇ ਜੀ 2 ਕੌਲੀਆਂ ਖੰਡ ਦੀਆਂ ਪਾਣੀਆਂ ਅਸੀਂ ਇਹਦੇ ਵਿੱਚ, 2.5 ਕੌਲੀਆਂ ਜਿਹੜੀਆਂ ਅਸੀਂ ਉਹ ਹੀ ਪਾਣੀ ਦੀਆਂ ਪਾ ਲਵਾਂਗੇ। ਜਿਹਦੇ ਨਾਲ ਅਸੀਂ ਖੰਡ ਨੂੰ ਲਿਆ, ਉਸੇ ਕੌਲੀਆਂ ਨਾਲ ਹੀ 2.5 ਕੌਲੀਆਂ ਪਾਣੀ ਦੀਆਂ ਪਾ ਲੈਣੀਆਂ ਨੇ। ਤੇ ਤੁਸੀਂ ਦੇਖ ਸਕਦੇ ਖੰਡ ਜਿਹੜੀ ਇਹਦੇ ਵਿੱਚ ਬਿਲਕੁਲ ਮੈਲਟ ਹੋ ਚੁੱਕੀ ਹੈ। ਤੇ ਹੁਣ ਆਪਾਂ ਜਿਹੜੇ ਆਂਵਲੇ ਉਹ ਪਾ ਲੈਣੇ ਇਹਦੇ ਵਿੱਚ। ਤੇ ਹੁਣ ਆਪਾਂ 40 ਕੁ ਮਿੰਟ ਵਾਸਤੇ ਆਪਾਂ ਇਹਨੂੰ ਪਕਾਉਣਾ ਆ, ਵੱਧ ਵੀ ਲੱਗ ਸਕਦੇ ਨੇ। ਇੰਨੇ ਟਾਈਮ ਤੱਕ ਅਸੀਂ ਇਹਨੂੰ ਪਕਾਉਣਾ ਹਾਈ ਫਲੇਮ ਤੇ। ਤੇ ਇਹ ਬਿਲਕੁਲ ਇਸ ਤਰੀਕੇ ਨਾਲ ਹੁੰਦੇ ਜਾਣਗੇ ਤੇ ਜਿਹੜੀ ਇਹਦੀ ਚਾਸ਼ਣੀ ਉਹ ਬਿਲਕੁਲ ਗਾੜ੍ਹੀ ਹੁੰਦੀ ਜਾਏਗੀ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦਾ ਇਹਦਾ ਕਲਰ ਜਿਹੜਾ ਚੇਂਜ ਹੋਣਾ ਸ਼ੁਰੂ ਹੋ ਜਾਵੇਗਾ ਆਪਣੇ ਆਪ ਹੀ। ਕੋਈ ਕਲਰ ਪਾਉਣ ਦੀ ਇਹਦੇ ਵਿੱਚ ਜ਼ਰੂਰਤ ਨਹੀਂ ਪਵੇਗੀ ਤੁਹਾਨੂੰ, ਆਪਣੇ ਆਪ ਹੀ ਇਹ ਕਲਰ ਚੇਂਜ ਕਰੇਗਾ। ਇਹਦੇ ਵਿੱਚ ਤੁਸੀਂ ਥੋੜ੍ਹੀ ਪੀਸੀ ਹੋਈ ਇਲਾਚੀ ਵੀ ਪਾ ਸਕਦੇ ਹੋ। ਤੇ ਹੁਣ ਗੈਸ ਦਾ ਫਲੇਮ ਬੰਦ ਕਰਕੇ ਠੰਡੇ ਹੋਣ ਵਾਸਤੇ ਰੱਖ ਦਿੱਤਾ ਸੀਗਾ। ਤੇ ਆਪਾਂ ਹੁਣ ਤੁਸੀਂ ਦੇਖ ਸਕਦੇ ਹੋ, ਹੁਣ ਬਿਲਕੁਲ ਠੰਡੇ ਕਰਨ ਤੋਂ ਬਾਅਦ ਆਪਾਂ ਇਹਨੂੰ ਡੱਬੇ ਵਿੱਚ ਪਾ ਕੇ ਰੱਖ ਲਵਾਂਗੇ। ਤੇ ਜੇ ਤੁਸੀਂ ਜ਼ਿਆਦਾ ਬਣਾ ਕੇ ਸਟੋਰ ਕਰਕੇ ਰੱਖਣਾ ਚਾਹੁੰਦੇ ਹੋ, ਥੋੜ੍ਹਾ ਜਿਹਾ ਤੁਸੀਂ ਸਿਰਕਾ ਵੀ ਪਾ ਸਕਦੇ ਹੋ, ਤਾਂ ਜੋ ਉਹਨੂੰ ਉੱਲੀ ਵਗੈਰਾ ਨਾ ਲੱਗੇ ਤੇ ਕਾਫੀ ਟਾਈਮ ਤੱਕ ਰਹਿ ਵੀ ਜਾਵੇ। ਤੇ ਹੁਣ ਅਸੀਂ ਜਿਹੜਾ ਮੁਰੱਬਾ ਉਹ ਬਣਾ ਕੇ ਤਿਆਰ ਕਰ ਲਿਆ ਹੋਇਆ ਹੈ ਤੇ ਅਸੀਂ ਹੁਣ ਇਹਨੂੰ ਇੱਕ ਡੱਬੇ ਵਿੱਚ ਸਟੋਰ ਕਰਕੇ ਰੱਖ ਲਵਾਂਗੇ। ਬਹੁਤ ਸਿੰਪਲ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਘਰ ਵਿੱਚ ਹੀ ਬਣਾ ਕੇ ਤਿਆਰ ਕਰ ਲਿਆ ਹੈ। ਤੇ ਤੁਹਾਨੂੰ ਦਿਖਾਲਦੇ ਹਾਂ ਜੀ ਕਿਵੇਂ ਦਾ ਕਿੰਨਾ ਸੌਫਟ ਵਧੀਆ ਬਣ ਕੇ ਤਿਆਰ ਹੋ ਚੁੱਕਾ ਹੈ। ਤੇ ਬਹੁਤ ਹੀ ਸੌਫਟ, ਤੁਸੀਂ ਹੁਣੇ ਹੀ ਇਹਨੂੰ ਖਾ ਸਕਦੇ ਹੋ। ਬਹੁਤ ਵਧੀਆ ਬਣ ਕੇ ਤਿਆਰ ਹੋਇਆ ਜੀ।